ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਔਲਿਆਂ ਦਾ ਮੁਰੱਬਾ। ਆਯੁਰਵੇਦ ਦੇ ਅਨੁਸਾਰ ਜੀ ਇੱਕ ਔਲੇ ਵਿੱਚ ਵੀਹ ਸੰਤਰਿਆਂ ਦੇ ਬਰਾਬਰ ਵਿਟਾਮਿਨ ਸੀ ਪਾਇਆ ਜਾਂਦਾਗਾ। ਅਗਰ ਤੁਹਾਨੂੰ ਅੱਜ ਇਹ ਮੇਰੇ ਔਲੇ ਦਾ ਮੁਰੱਬਾ ਬਣਾਉਣ ਦੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਔਲਿਆਂ ਦਾ ਮੁਰੱਬਾ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਪੰਜ ਸੌ ਗ੍ਰਾਮ ਜੀ ਆਪਾਂ ਆਮਲਾ ਲਿਆਗਾ। ਇਸ ਨੂੰ ਆਪਾਂ ਤਿੰਨ ਦਿਨਾਂ ਲਈ ਜੀ ਇਸ ਪਾਣੀ ਵਿੱਚ ਡਿਪ ਕਰਕੇ ਰੱਖ ਦਿੱਤਾ ਸੀ। ਹੁਣ ਆਪਾਂ ਇਸ ਦਾ ਸਾਰਾ ਪਾਣੀ ਨਿਕਾਲ ਦਾਂਗੇ। ਪਾਣੀ ਨਿਕਾਲਣ ਤੋਂ ਬਾਅਦ ਦੇਖੋ ਜੀ, ਇਹ ਆਪਾਂ ਨੇ ਮੀਡੀਅਮ ਸਾਈਜ਼ ਦੇ ਔਲੇ ਲਏ ਨੇ, ਨਾ ਜ਼ਿਆਦਾ ਵੱਡੇ ਤੇ ਨਾ ਹੀ ਜ਼ਿਆਦਾ ਛੋਟੇ। ਹੁਣ ਆਪਾਂ ਜੀ ਇਸ ਨੂੰ ਇੱਕ ਕਾਂਟਾ ਲੈ ਕੇ ਇਸ ਵਿੱਚ ਹੋਲ ਕਰ ਲਵਾਂਗੇ। ਇਸ ਤਰੀਕੇ ਨਾਲ ਜੀ ਆਪਾਂ ਸਾਰੇ ਔਲੇ ਵਿੱਚ ਚੰਗੀ ਤਰ੍ਹਾਂ ਸਾਰੇ ਹੋਲ ਕਰ ਲਵਾਂਗੇ। ਇਸ ਤਰੀਕੇ ਨਾਲ ਜੀ, ਇਸੇ ਤਰੀਕੇ ਨਾਲ ਆਪਾਂ ਸਾਰੇ ਆਮਲੇ ਹੋਲ ਕਰਕੇ ਰੈਡੀ ਕਰ ਲੈਣੇ ਨੇ। ਦੇਖੋ, ਸਾਰੇ ਆਮਲੇ ਵਿੱਚ ਜੀ ਆਪਣੇ ਹੋਲ ਕਰਕੇ ਇਸ ਨੂੰ ਰੈਡੀ ਕਰ ਲਿਆਗਾ। ਹੁਣ ਆਪਾਂ ਜੀ ਇਸ ਨੂੰ ਹਲਕਾ ਜਿਹਾ ਭਾਫ ਨਾਲ ਇਸ ਨੂੰ ਬੋਇਲ ਕਰਾਂਗੇ। ਹੁਣ ਆਪਾਂ ਇੱਕ ਪੈਨ ਵਿੱਚ ਪਾਣੀ ਪਾਇਆਗਾ। ਜਦੋਂ ਇਹ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਮਿਸਰੀ ਪਾਵਾਂਗੇ। ਜਦੋਂ ਪਾਣੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਵੇ ਫਿਰ ਆਪਾਂ ਇਸ ਉੱਪਰ ਇੱਕ ਜਾਲੀ ਰੱਖ ਦਵਾਂਗੇ। ਆਪਾਂ ਜੀ ਔਲਿਆਂ ਨੂੰ ਬੋਇਲ ਨਹੀਂ ਕਰਨਾ ਹੈਗਾ, ਆਪਾਂ ਉਸ ਨੂੰ ਸਿਰਫ ਭਾਫ ਹੀ ਦਵਾਉਣੀ ਆ। ਇਸ ਤਰੀਕੇ ਨਾਲ ਜੀ ਆਪਾਂ ਇੱਕ ਝਾਰਨੀ ਰੱਖ ਕੇ ਇਸ ਉੱਪਰ ਔਲੇ ਰੱਖ ਦਵਾਂਗੇ। ਸਾਰੇ ਔਲਿਆਂ ਨੂੰ ਜੀ ਆਪਾਂ ਚੰਗੀ ਤਰ੍ਹਾਂ ਭਾਫ ਦਵਾਉਣੀ ਆ। ਪੰਦਰਾਂ ਮਿੰਟਾਂ ਲਈ ਜੀ ਆਪਾਂ ਇਹ ਪ੍ਰੋਸੈਸ ਕਰਨਾਗਾ। ਗੈਸ ਆਪਾਂ ਬਿਲਕੁਲ ਹਾਈ ਰੱਖਣਾਗਾ। ਹੁਣ ਦੇਖੋ ਜੀ, ਇਹ ਹਰੇ ਨੇ, ਜਿਉਂ-ਜਿਉਂ ਇਸ ਨੂੰ ਭਾਫ ਆਉਣ ਲੱਗ ਜਾਵੇਗੀ ਫਿਰ ਇਸ ਦਾ ਕਲਰ ਪੀਲਾ ਹੋਣਾ ਸ਼ੁਰੂ ਹੋ ਜਾਵੇਗਾ। ਗੈਸ ਆਪਾਂ ਬਿਲਕੁਲ ਹਾਈ ਰੱਖਣਾ ਜੀ। ਦੇਖੋ, ਇਸ ਦਾ ਕਲਰ ਚੇਂਜ ਹੋ ਚੁੱਕਿਆ ਹੈਗਾ ਔਲਿਆਂ ਦਾ।
ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਦੇਖੋ ਕਿੰਨਾ ਗੰਧਲਾ ਪਾਣੀ ਹੋ ਚੁੱਕਿਆ ਜੀ। ਹੁਣ ਆਪਾਂ ਜੀ ਪੰਜ ਸੌ ਗ੍ਰਾਮ ਮਿਸਰੀ ਲਈ ਹੈ, ਪੰਜ ਸੌ ਗ੍ਰਾਮ ਹੀ ਆਪਣੇ ਔਲੇ ਸੀਗੇ, ਬਰਾਬਰ ਦੀ ਮਾਤਰਾ ਲਈ ਹੈ ਜੀ ਆਪਾਂ ਨੇ ਮਿਸਰੀ ਦੀ, ਔਲਿਆਂ ਦੀ। ਆਪਾਂ ਧਾਗੇ ਵਾਲੀ ਮਿਸਰੀ ਲਈ ਆ। ਇਸ ਨੂੰ ਆਪਾਂ ਬਰੀਕ ਬਰੀਕ ਕੁੱਟ ਕੇ ਇਸ ਨੂੰ ਗ੍ਰਾਈਂਡ ਕਰਕੇ ਇਸ ਦਾ ਇੱਕ ਪਾਊਡਰ ਬਣਾ ਲਵਾਂਗੇ। ਦੇਖੋ ਜੀ, ਆਪਾਂ ਮਿਸਰੀ ਗ੍ਰਾਈਂਡ ਕਰ ਲਈ ਹੈ, ਬਿਲਕੁਲ ਬਰੀਕ ਪੀਸੀ ਆਪਾਂ ਨੇ ਗ੍ਰਾਈਂਡ ਕੀਤੀ ਇਹ। ਹੁਣ ਆਪਾਂ ਇੱਕ ਕੜਾਹੀ ਲਈ ਹੈ ਜੀ, ਇਸ ਵਿੱਚ ਇਸ ਮਿਸਰੀ ਦੇ ਪਾਊਡਰ ਨੂੰ ਆਪਾਂ ਪਾ ਦੇਵਾਂਗੇ। ਆਪਾਂ ਜੀ ਇਸ ਵਿੱਚ ਹਾਫ ਕੱਪ ਪਾਣੀ ਦਾ ਪਾਉਣਾ। ਇਹ ਆਪਾਂ ਨੇ ਜੀ ਛੋਟਾ ਕੱਪ ਲਿਆ ਗਾ, ਤੁਸੀਂ ਆਪਣਾ ਘਰ ਵਿੱਚ ਜੋ ਚਾਹ ਵਾਲਾ ਚੀਨੀ ਕੱਪ ਹੁੰਦਾ ਉਸ ਨੂੰ ਹਾਫ ਕੱਪ ਯੂਜ਼ ਕਰਨਾ ਪਾਣੀ ਦਾ ਜੀ। ਇਸ ਤੋਂ ਜ਼ਿਆਦਾ ਪਾਣੀ ਆਪਾਂ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਜਦੋਂ ਇਹ ਹਲਕਾ ਜਿਹਾ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਔਲੇ ਪਾ ਦੇਵਾਂਗੇ। ਦੇਖੋ ਜੀ, ਹਾਫ ਕੱਪ ਪਾਉਣ ਨਾਲ ਪਾਣੀ ਦਾ ਵੀ ਆਪਣਾ ਕਿੰਨਾ ਜ਼ਿਆਦਾ ਔਲੇ ਆਪਣੇ ਡਿਪ ਹੋ ਚੁੱਕੇ ਨੇ। ਹੁਣ ਆਪਾਂ ਜੀ ਇਸ ਨੂੰ ਤੀਹ ਮਿੰਟਾਂ ਲਈ ਪਕਾਵਾਂਗੇ, ਬਿਲਕੁਲ ਲੋ ਮੀਡੀਅਮ ਗੈਸ ਤੇ। ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ। ਗੈਸ ਆਪਾਂ ਬਿਲਕੁਲ ਘੱਟ ਰੱਖਣਾ ਜੀ। ਵਿੱਚ ਵਿੱਚ ਜੀ ਆਪਾਂ ਔਲਿਆਂ ਨੂੰ ਚੈੱਕ ਵੀ ਕਰਦੇ ਰਹਾਂਗੇ।
ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰੀਕੇ ਦਾ ਔਲਿਆਂ ਦਾ ਮੁਰੱਬਾ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰ ਦੇਣਾ ਅੱਗੇ। ਦੇਖੋ, ਲਗਭਗ ਅੱਧਾ ਘੰਟਾ ਹੋ ਚੁੱਕਿਆ ਜੀ, ਔਲਿਆਂ ਦਾ ਕਲਰ ਪੂਰੀ ਤਰ੍ਹਾਂ ਚੇਂਜ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਜੀ ਹਰੀ ਇਲਾਇਚੀ ਦਾ ਪਾਊਡਰ ਪਾਵਾਂਗੇ। ਲਗਭਗ ਇੱਕ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਦੋ ਕੁ ਮਿੰਟ ਲਈ ਜੀ ਆਪਾਂ ਇਸ ਨੂੰ ਹੋਰ ਪਕਾਇਆਗਾ ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਦੇਖੋ, ਕਿੰਨਾ ਵਧੀਆ ਮੁਰੱਬਾ ਬਣ ਕੇ ਆਪਣਾ ਔਲਿਆਂ ਦਾ ਜੀ ਤਿਆਰ ਹੋਇਆਗਾ। ਦੇਖੋ, ਕਿੰਨਾ ਵਧੀਆ ਕਲਰ ਆਏਗਾ। ਜਦੋਂ ਇਹ ਠੰਡਾ ਹੋ ਜਾਵੇ ਜੀ, ਫਿਰ ਆਪਾਂ ਇਸ ਨੂੰ ਇੱਕ ਬਰਤਮਾਨ ਵਿੱਚ ਪਾ ਲਵਾਂਗੇ। ਲਗਭਗ ਪੰਦਰਾਂ ਵੀਹ ਦਿਨਾਂ ਬਾਅਦ ਜੀ ਆਪਾਂ ਇਸ ਨੂੰ ਖਾਣਾ ਸ਼ੁਰੂ ਕਰਨਾਗਾ। ਫਿਰ ਇਸ ਦਾ ਜੋ ਖੱਟਾਪਨ ਹੁੰਦਾਗਾ, ਉਹ ਕਾਫੀ ਹੱਦ ਤੱਕ ਘਟ ਜਾਂਦਾਗਾ। ਤੁਸੀਂ ਦੇਖ ਸਕਦੇ ਹੋ ਜੀ, ਕਿੰਨਾ ਵਧੀਆ ਲੱਗ ਰਿਹਾ ਹੈਗਾ ਮੁਰੱਬਾ ਆਪਣਾ ਬਣ ਕੇ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.